ਹੈਲੋ, ਹੈਲੋ, ਹਾਂ ਸਨੀ।
Morning, sir.
Morning.
Sir, para sport ਦੇ ਸਰ ਸਾਰੇ ਪਲੇਅਰ ਆਏ ਹੋਏ ਸਰ, ਸੀਐਮ ਰੈਜ਼ੀਡੈਂਸੀ।
ਮੈਂ ਉਹਨਾਂ ਨੂੰ ਹੀ ਕਿਸੇ ਨਾਲ ਕਰਾ ਦਿਓ, ਮੈਂ ਦੱਸਦਾ ਉਹਨਾਂ ਨੂੰ। ਇਹ ਤਾਂ ਅਸੀਂ ਸਪੋਰਟਸ ਮਿਨਿਸਟਰ ਨੂੰ ਕਹਿ ਚੁੱਕੇ ਹਾਂ ਐਂਡ they are ਇਹ ਅਗਲੇ ਕੈਬਨਿਟ ਦੇ ਵਿੱਚ ਲੈ ਕੇ ਆ ਰਿਹਾ ਸਪੋਰਟਸ ਮਿਨਿਸਟਰ। ਹਾਂ ਬੇਟਾ, ਤੁਸੀਂ, ਸਤਿ ਸ਼੍ਰੀ ਅਕਾਲ ਬੇਟਾ। ਤੁਹਾਡੇ ਜਿਹੜੀ ਪ੍ਰੋਬਲਮਸ ਨੇ, we have already discussed, ਅਸੀਂ ਡਿਸਕਸ ਕਰ ਚੁੱਕੇ ਹਾਂ ਔਰ ਸੋਢੀ ਸਾਹਿਬ ਇਹਨੂੰ ਅਗਲੀ ਕੈਬਨਿਟ ਦੇ ਵਿੱਚ ਲੈ ਕੇ ਆ ਰਹੇ ਨੇ, ਤਾਂ ਅਸੀਂ ਪਹਿਲਾਂ ਹੀ ਪਾਲਿਸੀ ਬਣਾ ਰਹੇ ਹਾਂ ਤੁਹਾਡੀ। ਸੋ ਫਿਕਰ ਨਾ ਕਰੋ, ਸਾਡੀ ਸਿੰਪਥੀ ਟੋਟਲੀ ਤੁਹਾਡੇ ਨਾਲ ਹੈ, ਤੁਸੀਂ ਇਹ ਵਰੀ ਨਾ ਕਰੋ। ਆਮ ਸੌਰੀ, ਤੁਹਾਡੇ ਨਾਲ ਅੱਜ ਇਹ ਪੁਲਿਸ ਵਾਲਿਆਂ ਨੇ ਕੋਈ ਗੜਬੜ ਕੀਤੀ ਹੈ, ਮੈਂ ਉਹਨਾਂ ਦਾ ਦੇਖਾਂਗਾ, ਬਟ ਤੁਸੀਂ you don't worry. ਜਿੱਥੇ ਤਾਈਂ ਤੁਹਾਡੀ ਪਾਲਿਸੀ ਹੈ, ਸਾਡਾ ਫਰਜ਼ ਬਣਦਾ ਹੈ and we will do it.
Sir, ਇਹਨਾਂ ਨੇ ਇੱਕ ਲਿਸਟ ਦਿੱਤੀ ਹੈ ਸਰ, 13 ਜਿਹੜੇ ਪਲੇਅਰਸ ਆ ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਅਵਾਰਡੀ ਤੇ ਇੰਟਰਨੈਸ਼ਨਲ ਪਲੇਅਰਸ ਨੇ ਸਰ।
You ਤੁਸੀਂ ਲਿਸਟ ਲੈ ਕੇ give me, keep a copy for me ਔਰ ਇੱਕ ਕਾਪੀ ਸੋਢੀ ਸਾਹਿਬ ਨੂੰ ਭੇਜ ਦਿਓ, ਠੀਕ ਹੈ? ਹਾਂਜੀ, ਪਲੀਜ਼, ਐਂਡ that can, ਉਹ ਸਾਰਾ ਲਿਸਟ ਦੇ ਵਿੱਚ ਆ ਜਾਏਗੀ ਸਭ ਕੁਝ। ਸਾਡੀ
ਸਾਰੇ thanks ਕਰਨਾ ਚਾਹੁੰਦੇ ਸਰ ਤੁਹਾਡਾ।
ਨਹੀਂ ਨਹੀਂ, thank you ਬੇਟਾ, thank you, thank you ਸਾਰਿਆਂ ਨੂੰ। ਔਰ ਮੈਂ ਆਮ ਸੌਰੀ, ਆਮ ਸੌਰੀ ਤੁਹਾਡੇ ਨਾਲ ਪੁਲਿਸ ਨੇ ਜਿਹੜਾ ਕੁਝ ਕੀਤਾ ਹੈ, ਬੜੀ ਅਫਸੋਸ ਦੀ ਗੱਲ ਹੈ।
ਸਰ, ਅਸੀਂ ਉਮੀਦ ਕਰਦੇ ਹਾਂ, ਕੋਈ ਗੱਲ ਨਹੀਂ ਸਰ, ਅਸੀਂ ਉਮੀਦ ਕਰਦੇ ਹਾਂ ਕਿ ਪਾਲਿਸੀ ਜਲਦੀ ਤੋਂ ਜਲਦੀ
Yes, we will do it. ਅਸੀਂ ਕਰਾਂਗੇ, don't worry, next cabinet 'ਚ ਆ ਜਾਣੀ, ਨੈਕਸਟ ਕੈਬਨਿਟ 'ਚ ਆ ਜਾਣੀ ਹੈ ਬੇਟਾ। Okay, thank you, thank you.